Chaudhary Bhim Singh memorial cricket tournament committee ਦੇ ਪ੍ਰਧਾਨ ਅਭਿਮਨਿਊ ਕੋਹਾਲ ਦੀ ਅਗਵਾਈ ਹੇਠ ਬਾਰ੍ਹਵੇਂ ਚੌਧਰੀ ਭੀਮ ਸਿੰਘ ਮੈਮੋਰੀਅਲ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ, ਜਿਸ ਦੇ ਫਾਈਨਲ ਵਿੱਚ ਸਾਬੀ ਇਲੈਵਨ ਹੁਸ਼ਿਆਰਪੁਰ ਤੇ ਪ੍ਰਤਾਪ ਵਰਲਡ ਸਕੂਲ ਪਠਾਨਕੋਟ ਦੀਆਂ ਟੀਮਾਂ ਆਹਮੋ ਸਾਹਮਣੇ ਹੋਈਆਂ, ਜਿਨ੍ਹਾਂ ਨੂੰ ਆਲ ਦਾ ਬੈਸਟ ਕਹਿਣ ਵਾਸਤੇ ਮੁੱਖ ਮਹਿਮਾਨ ਦੇ ਰੂਪ ਵਿੱਚ ਸਾਬਕਾ ਡਿਪਟੀ ਸਪੀਕਰ ਪੰਜਾਬ ਦਿਨੇਸ਼ ਸਿੰਘ ਬੱਬੂ ਤੇ ਉਚੇਚੇ ਤੌਰ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਮਿਤ ਸਿੰਘ ਮੰਟੂ ਦੇ ਨਾਲ ਨਾਲ ਡਾਕਟਰ ਐਮ ਐਲ ਅਤਰੀ ਨੇ ਵੀ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਅਭਿਮਨਿਊ ਕੋਹਾਲ, ਰਾਜੀਵ ਵਡੈਰਾ, ਭਾਨੂ ਪ੍ਰਤਾਪ ਸਿੰਘ, ਠਾਕੁਰ ਜਰਨੈਲ ਸਿੰਘ, ਦਲੀਪ ਸਿੰਘ, ਨਵੀ ਠਾਕੁਰ ਨੇ ਫੁੱਲਾਂ ਦੇ ਹਾਰ ਪਾ ਕੇ ਕੀਤਾ ਵੀ ਦਿੱਤੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਰਾਜੀਵ ਵਡੈਰਾ ਨੇ ਕਿਹਾ ਕਿ ਇਸ ਫਾਈਨਲ ਦੇ ਮੈਚ ਦਾ ਟਾਸ ਸਾਬੀ ਇਲੈਵਨ ਹੁਸ਼ਿਆਰਪੁਰ ਵੱਲੋਂ ਜਿੱਤਿਆ ਗਿਆ, ਜਿਨ੍ਹਾਂ ਨੇ ਪਹਿਲੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ ਅਤੇ ਉਹਨਾਂ ਨੇ ਵੀਹ ਓਵਰਾਂ ਦੇ ਵਿੱਚ ਚਾਰ ਵਿਕਟਾਂ ਖੋ ਕੇ ਇੱਕ ਸੌ ਇਕਾਹਠ ਰਨ ਬਣਾਏ, ਜਦਕਿ ਜਵਾਬ ਵਿੱਚ ਪ੍ਰਤਾਪ ਵਰਲਡ ਸਕੂਲ ਦੀ ਟੀਮ ਵੱਲੋਂ ਵੀਹ ਓਵਰਾਂ ਦੇ ਵਿੱਚ ਨੌਂ ਵਿਕਟਾਂ ਗੁਆ ਕੇ ਇੱਕ ਸੌ ਇਕੱਤੀ ਰਨ ਉਹ ਬਣਾ ਸਕੀ।
बेहतरीन खाना बनाने वाले किशोर जी। और इनके बाद स्कोरर ये बढ़िया टूर्नामेंट हुआ है।
ਨਤੀਜਾ ਇਹ ਹੋਇਆ ਕਿ ਸਾਬੀ ਇਲੈਵਨ ਜੇਤੂ ਕਰਾਰ ਹੋਈ, ਜਿਨ੍ਹਾਂ ਨੂੰ ਢਾਈ ਲੱਖ ਰੁਪਏ ਦੀ ਨਗਦ ਇਨਾਮ ਦੇ ਨਾਲ ਨਾਲ ਟਰਾਫੀ ਦਿੱਤੀ ਗਈ ਤੇ ਦੂਜੇ ਨੰਬਰ ਤੇ ਰਹਿਣ ਵਾਲੀ ਪ੍ਰਤਾਪ ਵਰਲਡ ਸਕੂਲ ਦੀ ਟੀਮ ਨੂੰ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦਾ ਪੁਰਸਕਾਰ ਵੀ ਮਿਲਿਆ। ਇਸ ਦੇ ਨਾਲ ਨਾਲ ਮੈਨ ਆਫ the match ਕਮਲ ਤੇ man of the series Ankit Narwal ਦੇ ਨਾਂ ਹੋਇਆ। ਇਸ ਦੇ ਨਾਲ ਨਾਲ ਸਭ ਤੋਂ ਵੱਡੀ ਉਪਲਬਧੀ ਨਿਹਾਲ ਵਡੈਰਾ ਦਾ ਚੁਣਾਵ ਆਈ ਪੀ ਐਲ ਵਿੱਚ ਖੇਡਣ ਵਾਲੀਆਂ ਟੀਮਾਂ ਕਿੰਗਜ਼ ਇਲੈਵਨ ਲਈ ਹੋਇਆ, ਜੋ ਕਿ ਬਹੁਤ ਹੀ ਵੱਡੀ ਗੱਲ ਸੀਗੀ। ਇਸ ਸੰਬੰਧੀ ਮੁੱਖ ਮਹਿਮਾਨਾਂ ਨੇ ਆਪਣੀ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕਟ ਟੂਰਨਾਮੈਂਟ ਕਮੇਟੀ ਵੱਲੋਂ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਇਸ ਦਾ ਪੱਧਰ ਹੋਰ ਉੱਚਾ ਹੋਵੇਗਾ, ਉਹਨਾਂ ਨੂੰ ਪੂਰੀ ਆਸ ਹੈ। ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਵੀ ਖੇਡਾਂ ਦੇ ਨਾਲ ਜੁੜਨ ਤੇ ਇਸ ਵਿੱਚ ਆਪਣਾ ਭਵਿੱਖ ਬਣਾਉਣ ਦੀ ਪ੍ਰੇਰਨਾ ਦਿੱਤੀ।
आ जाइए आप भी please.
Black Hawk cricket club ਨੇ ਲਗਾਤਾਰ ਪਿਛਲੇ ਬਾਰਾਂ ਤੇਰਾਂ ਸਾਲ ਤੋਂ ਟੂਰਨਾਮੈਂਟ ਕਰਾਈ।
Bhim Singh memorial ਕ੍ਰਿਕਟ ਟੂਰਨਾਮੈਂਟ ਜਿਹੜਾ ਰਖਾਇਆ ਦੂਜੀ ਕਿਤੇ ਮੈਂ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਅਰੇਂਜ ਕੀਤਾ and thank you so much ਸਾਰੇ ਪਲੇਅਰਾਂ ਨੂੰ।
ਅੱਜ ਇਹ ਟੂਰਨਾਮੈਂਟ ਦਾ ਫਾਈਨਲ ਮੈਚ ਹੈ ਔਰ ਬਹੁਤ ਵਧੀਆ ਫਾਈਨਲ ਮੈਚ ਹੋਇਆ। ਦੇਖੋ, ਦੋ ਟੀਮਾਂ ਮਤਲਬ ਲੜਦੀਆਂ ਨੇ, ਕੋਈ ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ।
ਮੈਨੂੰ ਕੋਈ ਨਹੀਂ ਸੁਣ ਰਿਹਾ ਭਾਜੀ,
ਤੇ ਮੇਰਾ ਇਹ ਹੈ ਵੀ ਜਿਹੜੀ ਟੀਮ ਇਸ ਵਾਰੀ ਹਾਰੀ ਹੈ, ਉਹ ਆਪਣੇ ਆਪ ਨੂੰ ਹਾਰਿਆ ਨਾ ਸਮਝੇ, ਮਿਹਨਤ ਕਰੇ, ਅਗਲੀ ਵਾਰੀ ਫਿਰ ਟੂਰਨਾਮੈਂਟ 'ਚ ਜਿੱਤ ਹਾਸਲ ਕਰੇ।
ਤੁਸੀਂ ਮਾਈਕ ਬੰਦ ਕਰੋ, ਫਿਰ ਕੋਈ ਸੁਣ ਨਹੀਂ ਰਿਹਾ ਭਾਈ।
ਕਿੰਨੀ ਇਨਾਮ ਰਾਸ਼ੀ ਜਿਹੜੀ ਜਿੱਤੀ ਹੈ ਔਰ ਰਨਰ ਅਪ ਨੂੰ ਕਿੰਨੀ ਦਿੱਤੀ ਗਈ?
ਢਾਈ ਲੱਖ ਰੁਪਈਆ ਜਿਹੜੀ ਵਿਨਰ ਹੈ ਤੇ ਜਿਹੜੀ ਰਨਰ ਅਪ ਹੈ ਉਹਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਆਉਣ ਵਾਲੇ ਮੈਚ 'ਚ ਕਹਿ ਰਹੇ ਨੇ ਟੂਰਨਾਮੈਂਟ 'ਚ ਰਾਸ਼ੀ ਜਿਹੜੀ ਵਧਾਈ ਜਾਏਗੀ।
ਦੇਖੋ, ਗੱਲ ਇਹ ਹੈ ਕਿ ਇਹ ਤੇ ਕਲੱਬ ਦੇ ਜਿਹੜੇ ਮੈਂਬਰ ਇਹਨਾਂ ਨੇ ਡਿਸਾਈਡ ਕਰਨਾ। ਇਹ ਜਿੱਦਾਂ ਕਹਿਣਗੇ ਅਸੀਂ ਇਹਨਾਂ ਦਾ ਸਾਥ ਦੇਈ ਜਾਣਾ ਕਰਕੇ।
उनके बाद
ਟੂਰਨਾਮੈਂਟ ਜਿਹੜਾ ਕਰਾਇਆ ਹੈ, ਮਤਲਬ ਮਾਹੌਲ ਵੀ ਬਹੁਤ ਵਧੀਆ, ਫੈਸਿਲਿਟੀਜ਼ ਬਹੁਤ ਵਧੀਆ ਹੈ ਤੇ ਮੈਂ ਤਾਂ ਹਾਲਾਂਕਿ ਪਹਿਲੀ ਵਾਰੀ ਆਇਆ ਇੱਥੇ ਖੇਲਣ, ਬਟ ਮੈਨੂੰ ਬਹੁਤ ਮਜ਼ਾ ਆਇਆ ਤੇ ਹੋਪਫੁਲੀ ਅੱਗੇ ਵੀ ਆਊਂਗਾ ਜਿਹੜਾ ਵੀ ਅੱਗੇ ਟੂਰਨਾਮੈਂਟ ਹੋਊਗਾ।
अब मैं गुजारिश करूंगा बेहतरीन अंपायर इस टूर्नामेंट के एडवोकेट टिंकू ठाकुर जी, जोरदार।
ਕ੍ਰਿਕਟ ਦੀ ਸਿਲੈਕਸ਼ਨ ਖੇਡਣੀ ਤੁਸੀਂ ਕਿਸ ਏਜ 'ਚ ਕੀਤੀ ਸੀ?
तालियां सभी से मेरी गुजारिश है, लगाए।
ਮੈਂ ਤਾਂ ਫਿਫਥ ਕਲਾਸ ਸੀ ਜਦ ਮੈਂ ਸਟਾਰਟ ਕਰਤਾ ਸੀ ਖੇਡਣਾ ਅਤੇ ਉਸ ਤਦ ਤੋਂ ਖੇਡਦਾ ਹੀ ਆ ਰਿਹਾ।
सबसे बेहतरीन और सबसे स्मार्ट अंपायर
ਤੇ ਆਪਣੀ ਕੋਚਿੰਗ ਤੁਸੀਂ ਕਿੱਥੋਂ ਲਈ ਹੈ?
ਮੈਂ ਲੁਧਿਆਣੇ ਤੋਂ ਹੀ ਆਪਣਾ ਸਟਾਰਟ ਕੀਤਾ ਸੀ ਐਲ ਡੀ ਸੀ ਏ ਤੋਂ।
टिंकू बाबू जी।
ਮੈਂ ਚਰਨਜੀਤ ਭੰਗੂ ਮੇਰੇ ਕੋਚ ਰਹੇ ਨੇ ਅਤੇ ਹੁਣ ਮੈਂ ਹੁਣ ਵੀ ਲੁਧਿਆਣੇ ਪ੍ਰੈਕਟਿਸ ਕਰਦਾ ਅਤੇ ਜਦ ਮੈਨੂੰ ਟਾਈਮ ਮਿਲਦਾ ਮੈਂ ਉਹਨਾਂ ਕੋਲ ਜ਼ਰੂਰ ਜਾਂਦਾ ਅਤੇ ਉੱਧਰ ਕੋਚ ਹਰਭਜਨ ਕਾਲਾ ਵੀ ਨੇ, ਮੈਂ ਉਹਨਾਂ ਕੋਲ ਵੀ ਪ੍ਰੈਕਟਿਸ ਕਰਦਾ ਕਦੇ ਕਦੇ।
इनके बाद अब मैं गुजारिश करूंगा
ਕਿਸ ਏਜ 'ਚ ਤੁਹਾਡੀ ਸਿਲੈਕਸ਼ਨ ਜਿਹੜੀ ਆ ਆਈਪੀਐਲ ਔਰ ਰਣਜੀ ਲਈ ਜਿਹੜੀ ਹੋਈ ਹੈ?
अब मैं गुजारिश करूंगा विनिंग चैंपियन टीम के कप्तान आए,
ਇਹ ਦੋ ਸਾਲ ਪਹਿਲਾਂ ਹੋਈ ਸੀਗੀ। ਮੈਂ ਦੋ ਸਾਲ ਮੁੰਬਈ ਤੋਂ ਖੇਡਿਆ, ਹੁਣ ਪੰਜਾਬ ਵੱਲੋਂ ਖੇਡੂੰਗਾ।
ਤੇ ਕੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
सभी मिलकर एक एक अपना इंडिविजुअल प्राइज जो है उसको हासिल करें।
ਯੂਥ ਲਈ ਹੈ ਕਿ ਬਸ ਤੁਸੀਂ ਲੱਗੇ ਰਹੋ, ਮਿਹਨਤ ਕਰੀ ਜਾਓ, ਮਤਲਬ ਮਿਹਨਤ ਨਾ ਕਦੇ ਛੱਡੋ ਅਤੇ ਤੁਹਾਨੂੰ ਫਲ ਤਾਂ ਡੈਫੀਨੇਟਲੀ ਮਿਲ ਹੀ ਜਾਊਗਾ ਇੱਕ ਦਿਨ।
आदित्य जी सबसे पहले आए, उसके बाद बाकी सभी खिलाड़ी जो है इंडिविजुअल प्राइजेस के
ਉਮੀਦ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਟੀਮ ਦੇ ਵਿੱਚ ਵੀ ਦੇਖਣ ਨੂੰ?
ਜੀ ਬਿਲਕੁਲ, ਤਾਂ ਹੀ ਹੁਣ ਇਹ ਇੰਨੀਆਂ ਮਿਹਨਤਾਂ ਕਰ ਰਹੇ ਹਾਂ ਅਤੇ ਕਿਉਂਕਿ ਐਂਡ ਏਮ ਤਾਂ ਉਹੀ ਹੈ ਕਿ ਇੰਡੀਆ ਲਈ ਖੇਲਣਾ।
लिए सामने आ जाएं।
Thank you.
Thank you ਜੀ।
ਸਭ ਤੋਂ ਪਹਿਲੇ ਪ੍ਰੈਸ ਦਾ ਮੈਂ ਬਹੁਤ ਧੰਨਵਾਦ ਕਰਨਾ ਕਿ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਟੂਰਨਾਮੈਂਟ ਜਿੰਨੀ ਵੀ ਸ਼ਾਨ ਬਣਾਈ ਹੈ, ਇਹ ਪ੍ਰੈਸ ਦੇ ਬਦੌਲਤ ਹੋਈ ਹੈ। ਤਾਂ ਮੈਂ ਪ੍ਰੈਸ ਦਾ ਬਹੁਤ ਵਧੀਆ, ਮਤਲਬ ਕਿ ਬਹੁਤ ਧੰਨਵਾਦ ਦਿਲੋਂ ਕਰਨਾ ਕਿ ਉਹਨਾਂ ਨੇ ਸਾਡਾ ਕਲੱਬ ਨੂੰ ਪੂਰਾ ਸਹਿਯੋਗ ਦਿੱਤਾ ਔਰ ਹਰ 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 ਵੇਲੇ ਜਦੋਂ ਵੀ ਫੋਨ ਕਰਦੇ ਸੀ, ਪ੍ਰੈਸ ਸਾਡੇ ਨਾਲ ਖੜੀ ਹੁੰਦੀ ਸੀ। ਤੇ ਅੱਜ ਚੌਧਰੀ ਭੀਮ ਸਿੰਘ ਮੈਮੋਰੀਅਲ ਦਾ ਟਵੈਲਥ ਟੂਰਨਾਮੈਂਟ ਜਿਹੜਾ ਸੀ, ਬਲੈਕ ਹੋਕ ਵੱਲੋਂ ਕਰਵਾ- ਕਰਵਾਇਆ ਜਾ ਰਿਹਾ ਸੀ, ਉਹਦੇ ਵਿਜੇਤਾ ਟੀਮ ਰਹੀ ਹੈ ਸਾਬੀ ਇਲੈਵਨ ਹੁਸ਼ਿਆਰਪੁਰ।
ਕਿਹਦੇ ਕਿਹਦੇ ਵਿੱਚ ਫਿਰ ਮੈਚ ਰਿਹਾ?
ਅੱਜ ਮੈਚ ਰਿਹਾ ਸਾਬੀ ਇਲੈਵਨ ਹੁਸ਼ਿਆਰਪੁਰ ਵਰਸਸ ਪ੍ਰਤਾਪ ਵਰਲਡ ਸਕੂਲ ਦੀ ਟੀਮ ਵਿੱਚ ਰਿਹਾ ਮੈਚ ਔਰ ਇਸ ਵਿੱਚ ਸਾਬੀ ਇਲੈਵਨ ਨੇ ਇੱਕ ਸੌ ਬਾਹਠ ਰਨ ਟਾਰਗੇਟ ਦਿੱਤਾ ਸੀ, ਜਿਹਦੇ ਵਿੱਚ ਇੱਕ ਸੌ ਵੀਹ ਰਨ ਤੇ ਹੀ ਪ੍ਰਤਾਪ ਵਰਲਡ ਸਕੂਲ ਸਿਮਟ ਗਈ, ਜਿਸ ਜਿਸ ਦੇ ਚਲਦੇ ਹੋਏ ਸਾਬੀ ਇਲੈਵਨ ਹੁਸ਼ਿਆਰਪੁਰ ਨੇ ਵਿਜੇਤਾ ਰਹੀ ਔਰ ਦੋ ਲੱਖ ਇਕਵੰਜਾ ਹਜ਼ਾਰ ਦਾ ਆਪਣਾ ਵਿਨਰ ਪ੍ਰਾਈਜ਼ ਕਲੱਬ ਤੋਂ ਲਿੱਤਾ।
ਦੋ ਲੱਖ
ਤੇ ਆਹੀ ਇਹਦੇ
Runner up
ਇੱਕ ਲੱਖ।
ਵਿੱਚ ਨਾਲ ਨਾਲ ਸਭ ਤੋਂ ਵੱਡੀ ਗੱਲ ਜੋ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਨਿਹਾਲ ਵਡੇਰਾ, current I P L player Punjab Kings Eleven Punjab ਤੋਂ ਸਾਢੇ ਚਾਰ ਕਰੋੜ ਵਿਕਿਆ ਸੀ, ਉਹ ਵੀ ਸਾਡੇ ਗਰਾਊਂਡ 'ਚ ਖੇਲਣ ਆਇਆ। ਮੈਂ ਉਹਨਾਂ ਬਹੁਤ ਧੰਨਵਾਦ ਕਰਨਾ। ਉਸ ਤੋਂ ਨਾਲ ਨਾਲ ਕਾਰਤਿਕ ਸ਼ਰਮਾ, ਜਿਹੜੇ ਕਰੰਟ ਰਣਜੀ ਪਲੇਅਰ ਹੈ ਆਪਣੇ ਪੰਜਾਬ ਤੋਂ, ਹਾਈਐਸਟ ਸਕੋਰ ਰਹੇ ਹੈ, ਉਹ ਵੀ ਮੈਚ ਖੇਲਣ ਆਏ ਪ੍ਰਤਾਪ ਸਕੂਲ ਤੋਂ। ਮੈਂ ਉਹਨਾਂ ਦਾ ਦਿ- ਅ, ਦਿਲੋਂ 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 ਆਪਣੇ ਧੰਨਵਾਦ ਕਰਨਾ ਔਰ ਚਾਹੁੰਦਾ ਕਿ ਹਰ ਸਾਲ ਸਾਡਾ ਟੂਰਨਾਮੈਂਟ ਐਦਾਂ ਹੀ ਉਚਾਈਆਂ ਫੜਦਾ ਰਹੇ ਤੇ ਸਾਨੂੰ ਐਦਾਂ ਹੀ ਸਾਰਿਆਂ ਦਾ ਸਹਿਯੋਗ ਮਿਲਦਾ ਰਹੇ। ਸ਼ੁਕਰੀਆ
ਬੜੀ ਦੇਰ ਬਾਅਦ ਦੇਖਣ ਨੂੰ ਮਿਲਿਆ ਕਿ ਪਠਾਨਕੋਟ ਦੇ ਵਿੱਚ ਇੱਕ ਲਾਈਵ ਮੈਚ ਤੁਸੀਂ ਸਕਰੀਨ ਤੇ ਦਿਖਾਇਆ।
ਮੇਨ ਮੋਟਿਵ ਕੀ ਹੈ ਟੂਰਨਾਮੈਂਟ ਦਾ?
ਜੀ।
ਅੱਗੇ ਕੀ ਟੂਰਨਾਮੈਂਟ ਦੇ ਅਗਲੇ
ਸਾਡਾ ਇਹ ਮਕਸਦ ਸੀ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਲਾਈਵ ਮੈਚ ਹੁੰਦਾ ਕੀ ਹੈ, ਕਿ ਕਿੱਦਾਂ ਬੱਚੇ ਮੁੰਡੇ ਖੇਲਦੇ ਆ, ਕਿੱਦਾਂ ਪਲੇਅਰ ਖੇਲਦੇ ਆ। ਹਰ ਆਈ ਜਿਹੜਾ ਬੱਚਾ, ਜਿਹੜਾ ਪਲੇਅਰ ਚੌਕਾ ਛੱਕਾ ਲਾ ਰਿਹਾ ਸੀ ਜਾਂ ਰਨ ਆਊਟ ਹੋ ਰਿਹਾ ਸੀ, ਸਲੋ ਮੋਸ਼ਨ ਚੱਲਦਾ ਪਿਆ। ਪੂਰਾ ਲਾਈਵ ਜੋ ਮੈਚ ਸੀ, ਉਹ YouTube 'ਤੇ ਚਲਾਇਆ ਗਿਆ। ਜੇ ਕਿਸੇ ਨੇ ਮਿਸ ਕੀਤਾ ਮੈਚ, YouTube ਤੇ ਦੇਖ ਸਕਦੇ ਹੋ।
ਮੇਨ ਮੋਟਿਵ ਕੀ ਹੈ ਇਸ ਟੂਰਨਾਮੈਂਟ ਦਾ?
ਸਾਡਾ ਮੇਨ ਮੋਟਿਵ ਸੀ ਕਿ ਜਿਹੜਾ ਸਾਡਾ ਮੇਨ ਮੋਟਿਵ ਰਿਹਾ ਕਿ ਪਿਛਲੇ ਚਾਰ ਸਾਲ ਟੂਰਨਾਮੈਂਟ ਬੰਦ ਰਿਹਾ, ਪਰ ਸਾਰੇ ਦਰਸ਼ਕਾਂ ਦਾ ਇਹੀ ਸੀ ਕਿ ਮਨਵਾਲ ਦੇ ਦਰਸ਼ਕਾਂ ਕਿ ਇਹ ਟੂਰਨਾਮੈਂਟ ਦੁਬਾਰਾ ਸ਼ੁਰੂ ਕੀਤਾ ਜਾਏ। ਤੇ ਉਸ ਤੇ ਚੱਲਦੇ ਹੋਏ ਆਹੀ ਇੱਕ ਨਿਰਣੈ ਲਿੱਤਾ ਸੀ ਕਿ ਆਪ- ਆਪਾਂ ਟੂਰਨਾਮੈਂਟ ਕਰਾਉਣਾ। ਤੇ ਇਹ ਟੂਰਨਾਮੈਂਟ ਕਰਾਉਣ ਦਾ ਮੇਨ ਮੋਟਿਵ ਇਹ ਸੀ ਕਿ ਨਸ਼ਿਆਂ ਤੋਂ ਜਿੰਨੇ ਵੀ ਸਾਡੇ ਯੁਵਾ ਮੁੰਡੇ ਆ, ਉਹ ਦੂਰ ਰਹਿਣ ਤੇ ਵੱਧ ਤੋਂ ਵੱਧ ਖੇਲਾਂ ਵਿੱਚ ਆਪਣਾ ਮਨੋਬਲ ਬਣਾਏ ਰੱਖਣ ਤੇ ਆਪਣਾ ਇੰਟਰਸਟ ਦੇ ਦੇ ਦੇਣ।
ਅਗਲੇ ਟੂਰਨਾਮੈਂਟ 'ਚ ਕਹਿ ਰਹੇ ਵਿਨਿੰਗ ਅਮਾਉਂਟ ਵਿੱਚ।
ਜੋ ਅਗਲਾ ਟੂਰਨਾਮੈਂਟ ਜਿਹੜਾ ਹੋਊਗਾ ਸਾਡਾ, ਆਈ ਡਿਸਾਈਡ ਕਰ ਲਿਆ, ਤੀਹ ਹਜ਼ਾਰ ਰੁਪਏ ਐਂਟਰੀ ਹੋਏਗੀ, ਤਿੰਨ ਲੱਖ ਵਿਨਰ ਹੋਏਗਾ, ਡੇਢ ਲੱਖ ਰਨਰ ਅਪ ਹੋਏਗਾ, ਇਕੱਤੀ ਹਜ਼ਾਰ ਮੈਨ ਸੀਜ਼ ਹੋਏਗੀ। ਤੇ ਲੀਗ ਸਿਸਟਮ ਪਹਿਲੀ ਵਾਰ ਪਠਾਨਕੋਟ 'ਚ ਜੋ ਲੀਗ ਸਿਸਟਮ ਚੱਲੇਗਾ, ਉਹ ਸਾਡਾ ਟੂਰਨਾਮੈਂਟ ਕਰਾਇਆ, ਸਾਡਾ ਕਲੱਬ ਕਰਵਾਏਗਾ।
ਇਹ ਟੂਰਨਾਮੈਂਟ ਫਰਵਰੀ ਦੇ ਐਂਡ ਮਹੀਨੇ ਚੱਲੇਗਾ। ਉਹਦਾ ਕਾਰਨ ਹੈ ਕਿ ਰਣਜੀ ਮੈਚ ਚੱਲਦੇ ਆ ਜਨਵਰੀ ਦਸੰਬਰ ਮਹੀਨੇ, ਆਈਪੀਐਲ ਦੇ ਸੈਸ਼ਨ ਚੱਲਦੇ ਆ, ਟਰਾਇਲ ਚੱਲਦੇ ਆ, ਤਾਂ ਉਹਦੇ ਕਾਰਨ ਆਪਾਂ ਇਹ ਟੂਰਨਾਮੈਂਟ ਜਿਹੜਾ ਹੈ ਆਪਣਾ ਫੈਬਰੀ ਦੇ ਐਂਡ ਤੇ ਮਾਰਚ ਦੀ ਸਟਾਰਟਿੰਗ ਸ਼ੁਰੂ ਕਰਾਵਾਂਗੇ।
ਟੋਟਲ ਚੀਫ ਜਿਹੜੇ ਤੁਹਾਡੇ ਅੱਜ ਦੇ ਟੂਰਨਾਮੈਂਟ ਦੇ ਚੀਫ ਗੈਸਟ ਹੈ, ਜਿਨ੍ਹਾਂ ਦੇ ਦਾਨ ਦੇ ਜਾਂ ਜਾਂ ਜਿਹਨਾਂ ਦੇ ਸਹਿਯੋਗ ਨਾਲ ਤੁਹਾਡਾ ਟੂਰਨਾਮੈਂਟ ਸਫਲ ਹੋਇਆ, ਉਹਨਾਂ ਨੂੰ ਗੈਸਟਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਸਭ ਤੋਂ ਪਹਿਲੇ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਨਾ ਆਪਣੇ ਚਾਚਾ ਜੀ ਦੇ ਚਾਚਾ ਜੀ ਦਾ, ਐਕਸ ਡਿਪਟੀ ਸਪੀਕਰ ਪੰਜਾਬ ਦਿਨੇਸ਼ ਸਿੰਘ ਬੱਬੂ ਜੀ ਦਾ, ਜਿਨ੍ਹਾਂ ਨੇ ਜਿਨ੍ਹਾਂ ਦੇ ਬਲਬੂਤੇ ਹੀ ਇਹ ਟੂਰਨਾਮੈਂਟ ਸਕਸੈਸ ਹੋਇਆ ਹੈ, ਕਿਉਂਕਿ ਟੂਰਨਾਮੈਂਟ ਚਲਾਉਣ ਵਾਸਤੇ ਫਾਈਨੈਂਸ਼ੀਅਲ ਬੜਾ ਚਾਹੀਦਾ ਹੁੰਦਾ, ਜਿਹਦੇ ਨਾਲ ਆਹੀ ਔਰ ਇਹ ਫਾਈਨੈਂਸ ਜਿਹਨਾਂ ਵੀ ਇਕੱਠਾ ਕੀਤਾ ਹੈ, ਇਹ ਆਪਣੇ ਦਿਨੇਸ਼ ਸਿੰਘ ਬੱਬੂ ਜੀ ਨੇ ਕੀਤਾ ਹੈ। ਔਰ ਤੁਸੀਂ ਦੇਖ ਸਕਦੇ ਹੋ ਗਰਾਊਂਡ ਵੀ ਇਹ ਉਹਨਾਂ ਦੀ ਦੇਣ ਹੈ। ਅੱਜ ਟੂਰਨਾਮੈਂਟ ਵੀ ਚਾਰ ਸਾਲ ਬਾਅਦ ਸ਼ੁਰੂ ਹੋਇਆ ਹੈ, ਉਹਨਾਂ ਦੀ ਦੇਣ ਕਾਰਨ ਸ਼ੁਰੂ ਹੋਇਆ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਦਾ। ਉਹਨਾਂ ਦੇ ਬਦੌਲਤ ਹੀ ਅੱਜ ਸਾਡੇ ਮਨਵਾਲ 'ਚ ਅੱਜ ਜਿੰਨਾ ਵੀ ਟੂਰਨਾਮੈਂਟ ਦੇਖਣ ਨੂੰ ਮਿਲ ਰਿਹਾ ਹੈ, ਉਹਨਾਂ ਦੀ ਹੀ ਮਿਹਨਤ ਹੈ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.